ਚੋਰਾਂ ਦੇ ਦਿਨੋ ਦਿਨ ਵੱਧ ਰਹੇ ਹੌਸਲੇ, ਇੱਕੋ ਦਿਨ ਵਿੱਚ ਦੋ ਦੋ ਚੋਰੀ ਦੀਆਂ ਵਾਰਦਾਤਾਂ। ਸਿਕਿਉਰਿਟੀ ਗਾਰਡ ਦੇ ਮੋਟਰਸਾਈਕਲ ਨੂੰ ਚੋਰਾਂ ਨੇ ਲਗਾਈ ਅੱਗ। ਬੀਤੀ ਰਾਤ ਚੋਰਾਂ ਨੇ ਮੁਠੱਡਾ ਖੁਰਦ ਵਿਖੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਸਕੂਲ ਦੇ ਸਿਕਿਉਰਿਟੀ ਗਾਰਡ ਦੇ ਮੋਟਰਸਾਈਕਲ ਨੂੰ ਅੱਗ ਲਗਾ ਕੇ ਚੋਰ ਹੋਏ ਫਰਾਰ। ਇਸ ਬਾਰੇ 'ਚ ਜਾਣਕਾਰੀ ਦਿੰਦੇ ਹੋਏ ਮੁਠੱਡਾ ਖੁਰਦ ਦੇ ਸਰਪੰਚ ਜਸਪਾਲ ਨੇ ਦੱਸਿਆ ਕਿ ਇੱਕ ਨਿੱਜੀ ਬੈਂਕ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਿੱਚ ਨਾਕਾਮ ਰਹੇ ਅਤੇ ਸਕੂਲ ਅੰਦਰ ਦਾਖਲ ਹੋ ਕੇ ਇੱਕ ਐਂਪਲੀਫਾਇਰ ਲੈ ਕੇ ਫਰਾਰ ਹੋ ਗਏ। ਜ਼ਿਕਰਯੋਗ ਗੱਲ ਤਾਂ ਇਹ ਹੈ ਕਿ ਸਕੂਲ ਅੰਦਰ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਵੀ ਚੋਰਾਂ ਵੱਲੋਂ ਉਸ ਦੇ ਮੋਟਰਸਾਈਕਲ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਅਤੇ ਧਾਰਮਿਕ ਜਗ੍ਹਾ ਤੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸਰਪੰਚ ਦੇ ਦੱਸਣ ਮੁਤਾਬਕ ਦੋ ਦਿਨ ਦੇ ਵਿੱਚ ਲਗਾਤਾਰ ਦੋ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਚੋਰਾਂ ਨੂੰ ਜਲਦ ਤੋਂ ਜਲਦ ਸਲਾਖਾਂ ਅੰਦਰ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਚੋਰਾਂ ਨੂੰ ਜਲਦ ਤੋਂ ਜਲਦ ਸਲਾਖਾਂ ਅੰਦਰ ਦਿੱਤਾ ਜਾਵੇ ਤਾਂ ਜੋ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਨੱਥ ਪੈ ਸਕੇ।
ਹਾਂਜੀ ਭਾਜੀ, ਕੀ ਨਾਮ ਹੈ, ਕਿਹੜੇ ਪਿੰਡ ਦੇ ਸਰਪੰਚ ਹੋ?
ਮੇਰਾ ਨਾਮ ਜਸਪਾਲ ਚੰਦ ਆ, ਮੁਠੱਡਾ ਖੁਰਦ ਤੋਂ ਆ।
ਭਾਜੀ, ਕੀ ਵਾਰਦਾਤਾਂ ਹੋਈਆਂ?
ਵਾਰਦਾਤਾਂ ਇਹ ਸੀਗਾ ਕਿ ਰਾਤੀ ਤਕਰੀਬਨ ਸਾਢੇ ਕੁ ਬਾਰਾਂ ਇੱਕ ਵਜੇ ਤਕਰੀਬਨ ਸੀਗੇ, ਤਾਂ ਜਿਹਦੇ ਵਿੱਚ ਕੁਛ ਚੋਰਾਂ ਵੱਲੋਂ ਸਾਡੇ ਇੱਕ ਨਿੱਜੀ ਬੈਂਕ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਪਰ ਨਾਕਾਮ ਰਹੇ ਆ ਅਤੇ ਬਾਅਦ ਵਿੱਚ ਸਕੂਲ ਦੇ ਵਿੱਚ ਐਂਟਰ ਕੀਤਾ ਉਹਨਾਂ ਨੇ। ਸਕੂਲ ਦੇ ਵਿੱਚੋਂ ਵੀ ਜਦੋਂ ਉਹਨਾਂ ਕੋਲੋਂ ਨਹੀਂ ਕੁਛ ਮਿਲਿਆ ਤਾਂ ਉਹਨਾਂ ਨੇ ਜਾਂ ਸਾਡੇ ਸਕ ਆਪਣੇ ਸਿਕਿਉਰਿਟੀ ਗਾਰਡ ਦਾ ਮੋਟਰਸਾਈਕਲ ਸੀਗਾ, ਉਹਨੂੰ ਅੱਗ ਲੱਗ ਜਾਂਦੀ ਜਾਂਦੀ।
ਕੋਈ ਮਿਊਜ਼ਿਕ ਵਗੈਰਾ ਵੀ ਚੱਕ ਕੇ ਲੈ ਗਏ?
ਹਾਂ, ਇੱਕ ਆਪਣੇ ਐਂਪਲੀਫਾਇਰ ਸੀਗਾ ਜੋ ਕਿ ਉਸ ਕੋ ਆਪਣੇ ਕੰਟਰੋਲ ਰੂਮ ਰੱਖਿਆ ਹੋਇਆ ਹੁੰਦਾ ਸਾਰੇ ਵਿੱਚ, ਤਾਂ ਉਹ ਇੱਕ ਲੈ ਗਏ, ਬਾਕੀ ਹੋਰ ਤਾਂ ਕੁਛ ਨਹੀਂ ਨੁਕਸਾਨ ਹੋਇਆ।
ਤੇ ਸਿਕਿਉਰਿਟੀ ਗਾਰਡ ਮੌਕੇ ਉੱਤੇ ਮੌਜੂਦ ਸੀਗਾ ਜੀ ਉੱਥੇ?
ਸਿਕਿਉਰਿਟੀ ਗਾਰਡ ਉੱਥੇ ਹੀ ਸੀਗਾ, ਜਿੱਦਾਂ ਵੀ ਉਹਨੇ ਅੰਦਰ ਗਿਆ ਸੀਗਾ, ਪਹਿਲਾਂ ਤਾਂ ਬਾਹਰ ਗੇੜਾ ਮਾਰ ਕੇ ਗਿਆ ਸੀਗਾ ਅਤੇ ਜਦੋਂ ਕਹਿੰਦਾ ਵੀ ਮੈਂ ਇੱਥੇ ਅੰਦਰ ਆ ਕੇ ਬ ਵੜਿਆ ਹੀ ਹਾਂ ਅਤੇ ਉਹਨਾਂ ਨੇ ਉਸ ਟਾਈਮ ਆ ਕੇ ਕੰਮ ਹੋਇਆ। ਅਤੇ ਜਦੋਂ ਜਦ ਕਿ ਉਹਦੇ ਮੂਹਰੇ ਗੇਟ, ਉਹਦੇ ਦਰਵਾਜ਼ੇ ਦਰਵਾਜ਼ੇ ਦੇ ਅੱਗੇ ਗਮਲੇ ਰੱਖ ਦਿੱਤੇ ਸੀਗੇ ਵੀ ਜਾਂ ਕਿ ਉਹ ਬਾਹਰ ਨਿਕਲਣ ਨੂੰ ਉਹਨੂੰ ਥੋੜ੍ਹਾ ਟਾਈਮ ਲੱਗ ਗਿਆ ਅਤੇ ਜਦੋਂ ਬਾਹਰ ਨਿਕਲਿਆ ਤਾਂ ਉਹ ਦੌੜ ਗਏ ਸੀ।
ਕਿੰਨਾ ਕੁ ਨੁਕਸਾਨ ਕਰ ਗਏ?
ਨੁਕਸਾਨ ਤਕਰੀਬਨ ਉਹੀ ਸੀਗਾ ਤਾਂ ਅੱਠ ਦਸ ਹਜ਼ਾਰ ਰੁਪਏ ਦਾ ਨੁਕਸਾਨ ਸੀਗਾ ਜਿਹੜਾ ਐਂਪਲੀਫਾਇਰ ਦਾ ਸੀਗਾ ਅਤੇ ਬਾਕੀ ਉਹ ਸਿਕਿਉਰਿਟੀ ਗਾਰਡ ਦਾ ਇੱਕ ਮੋਟਰਸਾਈਕਲ ਸੀਗਾ।
ਕੋਈ ਧਾਰਮਿਕ ਜਗ੍ਹਾ 'ਤੇ ਵੀ ਚੋਰੀ ਹੋਈ?
ਧਾਰਮਿਕ ਜਗ੍ਹਾ 'ਤੇ ਇੱਕ ਥੋੜ੍ਹੇ ਦਿਨ ਪਹਿਲਾਂ ਸੀਗਾ, ਉੱਥੇ ਕੀਤੀ ਸੀਗੀ, ਪਰ ਉੱਥੇ ਵੀ ਉਹਨਾਂ ਨੇ ਤਾਕਿਆਂ ਦਾ ਤਾਕੀਆਂ ਦਾ ਥਾਣੀ ਐਂਟਰੀ ਕੀਤੀ ਸੀਗੀ, ਪਰ ਉੱਥੇ ਵੀ ਉਹਨਾਂ ਨੂੰ ਕੁਛ ਹੱਥ ਨਹੀਂ ਮਿਲਿਆ ਲੱਗਿਆ ਉਹਨਾਂ ਦੇ। ਅਤੇ ਉੱਥੇ ਵੀ ਉਹਨਾਂ ਨੇ ਬਿਸਤਰਾ ਅੰਦਰ ਜਿਸ ਰੂਮ ਵਿੱਚ ਬੜੇ ਸਾਰੇ ਬਿਸਤਰੇ ਵਗੈਰਾ ਪਏ ਸੀਗੇ, ਤਾਂ ਇੱਕ ਰੂਮ ਵਿੱਚ ਭਾਂਡੇ ਵਗੈਰਾ ਸੀਗੇ ਅਤੇ ਜਿੱਥੇ ਪਰ ਉੱਥੇ ਵੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਕਿੰਨੀਆਂ ਕੁ ਵਾਰਦਾਤਾਂ ਹੋਈਆਂ ਦੋ ਤਿੰਨ ਦਿਨ ਦੇ ਵਿੱਚ?
ਇਹ ਦੋ ਤਿੰਨ ਦਿਨ ਦੇ ਵਿੱਚ ਸਰ ਦੋ ਤੀਜੀ ਦਾ ਵਾਰਦਾਤ ਹੈ ਇਹ।
ਪ੍ਰਸ਼ਾਸਨ ਨੂੰ ਇਸ ਸੰਬੰਧ ਵਿੱਚ ਸ਼ਿਕਾਇਤ ਕੀਤੀ ਹੈ?
ਪ੍ਰਸ਼ਾਸਨ ਨੂੰ ਹਾਂਜੀ, ਪ੍ਰਸ਼ਾਸਨ ਆਏ ਸੀਗੇ ਸਵੇਰੇ, ਉਹਨਾਂ ਨੂੰ ਕਾਲ ਕੀਤੀ ਸੀਗੀ ਅਤੇ ਉਹ ਆ ਕੇ ਉਹਨਾਂ ਨੇ ਸਾਰੀ ਛਾਣਬੀਣ ਕੀਤੀ ਆ ਅਤੇ ਉਹਨਾਂ ਨੇ ਇਹੀ ਕਿਹਾ ਕੀਤਾ ਆ ਵੀ ਹਾਂ ਵੀ ਬੰਦਿਆਂ ਨੂੰ ਅਸੀਂ ਟਰੇਸ ਕਰਦੇ ਪਏ ਹਾਂ, ਵੀ ਜਦੋਂ ਜਿੱਦਾਂ ਸਬੂਤ ਨੂੰ ਹੱਥ ਲੱਗਦੇ ਆ ਤਾਂ ਫਿਰ ਉਹਨਾਂ ਨੇ ਕਾਰਵਾਈ ਕਰਨਗੇ ਅੱਗੇ ਉਹਨਾਂ ਨੂੰ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ ਕੈਮਰੇ ਵਗੈਰਾ 'ਚ?
ਸੀ ਸੀ ਟੀ ਫੁਟੇਜ ਸੀਗੀ ਜਦੋਂ ਥੋੜ੍ਹੇ ਦਿਨ ਪਹਿਲਾਂ ਹੀ ਜਿਹੜੇ ਸਕੂ- ਸੀਗੇ ਕੈਮਰੇ ਸੀਗੇ, ਉਹ ਥੋੜ੍ਹੇ ਖਰਾਬ ਚੱਲ ਹੋ ਗਏ ਸੀਗੇ। ਉਹ ਲਾਈਟ ਦੇ ਵੱਧ ਘੱਟ ਹੋਣ ਦੇ ਨਾਲ ਥੋੜ੍ਹਾ ਜਿਹਾ ਉਹਨਾਂ ਦੀ ਪ੍ਰੋਬਲਮ ਪੈ ਗਈ ਸੀਗੀ ਅਤੇ ਜਿਹਦੇ ਕਰਕੇ ਉਹਦੇ ਵਿੱਚ ਕੋਈ ਨਹੀਂ ਪਤਾ ਲੱਗਿਆ।
ਹੁਣ ਤੁਸੀਂ ਉੱਦਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਆ ਵੀ ਜਿਹੜੇ ਆ ਨਸ਼ਿਆਂ ਵਾਲੇ ਮੁੰਡੇ ਤਾਂ ਫਿਰਦੇ ਪਏ ਆ, ਨਸ਼ਿਆਂ ਦੇ ਕਰਦੇ ਆ, ਚੋਰੀਆਂ ਕਰਦੇ ਆ, ਇਹਨਾਂ 'ਤੇ ਥੋੜ੍ਹੀ ਠੱਲ੍ਹ ਪਾਈ ਜਾਵੇ ਇਹਨਾਂ ਨੂੰ ਅਤੇ ਤਾਂ ਜੋ ਇਹ ਥੋੜ੍ਹਾ ਜਿਹਾ, ਕਿਉਂਕਿ ਸਰਕਾਰ ਤਾਂ ਕਰਦੀ ਪਈ ਆ ਵੀ ਨਸ਼ਿਆਂ ਕੈਂਪ ਲਾਉਂਦੀ ਪਈ ਇੱਥੇ ਪਿੰਡ ਪਿੰਡ, ਪਰ ਉਹ ਥੋੜ੍ਹੀ ਨਾਕਾਮੀ ਹੈਗੀ ਸਰਕਾਰ ਦੀ ਅਤੇ ਜਿਹਦੇ ਕਰਕੇ ਹਜੇ ਕਾਫੀ ਨਸ਼ਿਆਂ ਵਾਲੇ ਮੁੰਡੇ ਆ ਜਿਹੜੇ ਇਹ ਚੋਰੀਆਂ ਕਰਦੇ ਆ, ਹੋਰ ਤਾਂ ਕੋਈ ਲਾਮ ਬੰਦਾ ਨਹੀਂ ਹੈਗਾ।